Delhi Sikh Gurdwara management committee ਦੇ ਸਾਬਕਾ ਪ੍ਰਧਾਨ Manjeet Singh GK ਨੇ ਸੁਖਬੀਰ ਬਾਦਲ ਨੂੰ ਡੇਰੇ ਤੋਂ ਦੂਰ ਰਹਿਣ ਦੀ ਹਦਾਇਤ ਦਿੱਤੀ ਹੈ, ਕਿਉਂਕਿ ਜੀਕੇ ਮੁਤਾਬਕ ਡੇਰੇ ਕਾਰਨ ਪਹਿਲਾਂ ਵੀ Akali Dal ਨੂੰ ਨੁਕਸਾਨ ਹੋ ਚੁੱਕਾ ਹੈ। ਦਰਅਸਲ Manjeet Singh GK ਅੱਜ ਅੰਮ੍ਰਿਤਸਰ ਪਹੁੰਚੇ ਹੋਏ ਸਨ, ਜਿੱਥੇ ਉਹ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਇੱਥੇ ਮੀਡੀਆ ਕਰਮੀਆਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਡੇਰੇ ਤੋਂ Akali Dal ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਦੂਰ ਹੀ ਰਹਿਣ ਦੀ ਸਲਾਹ ਦਿੱਤੀ।
ਮੈਂ ਸਮਝਦਾ ਕਿ ਇਹ ਉਹਦੇ ਕਰਕੇ ਸਾਨੂੰ ਅੱਗੇ ਨੁਕਸਾਨ ਹੋਇਆ ਔਰ ਡੇਰੇ ਤੋਂ ਜਿੰਨੀ ਦੂਰੀ ਬਣਾਈ ਜਾਏਗੀ ਓਨਾ ਠੀਕ ਰਹੂਗਾ। ਮੇਰਾ ਸਟੈਂਡ ਬਿਲਕੁਲ ਕਲੀਅਰ ਸੀ ਡੇਰੇ ਦੇ ਉੱਤੇ ਵੀ, ਬਹਿਬਲ ਕਲਾਂ ਦੇ ਉੱਤੇ ਵੀ, ਔਰ ਮੈਂ ਸਮਝਦਾ ਵਾਂ ਕਿ Akali Dal ਨੂੰ ਇਹ ਸੋਚ ਲੈਣਾ ਚਾਹੀਦਾ, ਉਹਦੇ ਨੁਕਸਾਨ ਅੱਗੇ ਭੁਗਤ ਰਹੇ ਹਾਂ। ਹੁਣ ਉਹਨਾਂ ਦੇ ਨੇੜੇ ਜਾਓਗੇ ਤਾਂ ਦੁਬਾਰਾ ਨੁਕਸਾਨ ਹੋਏਗਾ।
ਪ੍ਰਧਾਨ ਜੀ, ਇਹਦਾ ਮਤਲਬ ਇਹ ਹੈਗਾ ਕਿ Akali Dal ਨੇ ਡੇਰਾ ਮੁਖੀ ਨੂੰ ਮਾਫ ਕਰਕੇ ਗਲਤੀ ਕੀਤੀ ਸੀ?
ਮੈਂ ਸਮਝਦਾ ਕਿ ਸੰਗਤਾਂ ਨੂੰ ਕੌਨਫੀਡੈਂਸ 'ਚ ਲਏ ਬਗੈਰ ਮਾਫੀ ਦੇਣਾ ਗਲਤੀ ਸੀ।
ਦਿੱਲੀ ਕਮੇਟੀ ਦੇ ਪ੍ਰਧਾਨ ਰਹਿੰਦਿਆਂ ਉਹਨਾਂ ਤੇ ਲੱਗੇ ਭ੍ਰਸ਼ਟਾਚਾਰ ਦੇ ਇਲਜ਼ਾਮਾਂ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਮੈਂ ਧਰਮ ਦੀ ਸਿਆਸਤ ਵਿੱਚ ਹਾਂ ਤੇ ਜਲਦੀ ਹੀ ਸਭ ਸਾਫ਼ ਹੋ ਜਾਵੇਗਾ।
ਮੈਂ ਸਮਝਦਾ ਵਾਂ ਜਿਹੜੇ ਦੋਸ਼ ਲੱਗੇ ਸੀ, ਤੁਸੀਂ ਜੇ ਹਫ਼ਤਾ ਕੁ ਵੇਟ ਕਰੋ, ਤੁਹਾਡੇ ਅੱਗੇ ਸਾਰੀ ਰਿਪੋਰਟ ਆਊਗੀ। ਔਰ ਮੈਂ ਇਸੇ ਲਈ ਆਖਿਆ ਸੀਗਾ ਕਿ ਮੈਂ ਧਾਰਮਿਕ ਰਾਜਨੀਤੀ 'ਚ ਹਾਂ, ਮੈਂ ਕੋਈ ਅਹੁਦਾ ਨਹੀਂ ਲਵਾਂਗਾ ਜਦ ਤੱਕ ਦੋਸ਼ ਮੁਕਤ ਨਹੀਂ ਹੋਵਾਂਗਾ।
ਗੌਰਤਲਬ ਹੈ ਕਿ ਮਨਜਿੰਦਰ ਸਿੰਘ ਸਿਰਸਾ ਦੇ ਭਾਜਪਾ ਦੇ ਵਿਧਾਇਕ ਹੋਣ ਦੇ ਬਾਵਜੂਦ ਦਿੱਲੀ ਕਮੇਟੀ ਦੇ ਪ੍ਰਧਾਨ ਬਣਨ ਨੂੰ ਲੈ ਕੇ ਜੀਕੇ ਨੇ ਕੋਈ ਵੀ ਟਿੱਪਣੀ ਨਹੀਂ ਕੀਤੀ, ਪਰ ਸੁਖਬੀਰ ਬਾਦਲ ਨੂੰ ਡੇਰੇ ਤੋਂ ਦੂਰ ਰਹਿਣ ਦੀ ਦਿੱਤੀ ਸਲਾਹ ਕਿੰਨੀ ਕੁ ਮੰਨੀ ਜਾਂਦੀ ਹੈ, ਇਹ ਦੇਰ ਸਵੇਰ ਸਾਹਮਣੇ ਆ ਜਾਵੇਗਾ। Bureau report, TV Punjab.